ਮੇਰੇ ਦੇਵਰ ਦਾ ਬੇਟਾ ਤੇ ਮੈਂ 6 ਮਹੀਨੇ ਪਹਿਲੇ ਜਦੋਂ ਥੋੜੀ ਪ੍ਰੋਬਲਮ ਆਈ ਖਾਂਸੀ ਦੀ ਤੇ ਖਾਂਸੀ ਦੀ ਪ੍ਰੋਬਲਮ ਕਰਕੇ ਉਹਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਰਹਿਣ ਲੱਗ ਪਈ ਫਿਰ ਡਾਕਟਰਾਂ ਨੇ ਮੁਖਾਇਆ ਡਾਕਟਰ ਕਹਿੰਦੇ ਵੀ ਇਹ ਜ਼ਿਆਦਾ ਪ੍ਰੋਬਲਮ ਹੈ ਇਸ ਲਈ ਕਦੀ ਟੈਸਟ ਵਗੈਰਾ ਇਹ ਉਹ ਅਸੀਂ ਥੋੜਾ ਡਰ ਗਏ ਤੇ ਮੈਂ ਕਿਹਾ ਹੇ ਇਹ ਮਹਾਮਾਰੀ ਵੀ ਠੀਕ ਕਰਿਓ ਬੱਚੇ ਨੂੰ ਤੰਦਰੁਸਤ ਕਰਿਓ ਤੇ ਮੈਂ ਲੰਗੇ ਪੈਰੀ ਜਾਵਾਂਗੇ ਤੇ ਆਦੋ ਜੱਥਰਾ ਕਰਾਂਗੇ ਮੈਂ ਕਿਸੇ ਨੂੰ ਦੱਸਿਆ ਨਹੀਂ ਬਾਦ ਵਿੱਚ ਫਿਰ ਮੈਂ ਹੌਲੀ ਹੌਲੀ ਇਹਨਾਂ ਨੂੰ ਦੱਸਣਾ ਸ਼ੁਰੂ ਕੀਤਾ ਮੈਂ ਇਹਨਾਂ ਨੂੰ ਕਹਿਣਾ ਤੂੰ ਹੁਣ ਪੈਦਲ ਯਾਤਰਾ ਕਰਨੀ ਹੈ ਬਲਕਿ ਥੋੜਾ ਹੁੰਦਾ ਹੀ ਹੈ ਨਾ ਵੀ ਮੈਂ ਨਹੀਂ ਨਾ ਜਾਣਾ ਔਂਕੜਾ ਵੀ ਨਹੀਂ ਅਗਵਾਜ ਆਇਆ ਮੁੱਕਾ ਹੀ ਨਹੀਂ ਔਂਕੜਾ ਵੀ ਬਥੇਰੀਆਂ ਆਈਆਂ ਪਰ ਚਲੋ ਮਹਾਮਾਈ ਨੇ ਮਹਿਸੂਸ ਨਹੀਂ ਹੋਣ ਦਿੱਤਾ ਮਹਾਮਾਈ ਨੇ ਤੋਰੀ ਰੱਖਿਆ ਚਲੋ ਦਾਲ ਤੇ ਲਿਆਂਦਾ ਫਟਾਫਟ ਹੀ ਆ ਗਏ ਸੀ ਸ਼ਾਲੇ ਪੇਰਾਂ ਹਾਂਜੀ ਸ਼ਾਲੇ ਪੇਰ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਸਾ ਡਾਇਬੇਟਾ ਆ ਜੀ ਮੇਰੇ ਛੋਟੇ ਬ੍ਰਦਰ ਦਾ ਬੇਟਾ ਆ ਇਹਦਾ ਨਾਮ ਵੈਸੇ ਤਾਂ ਹਰਸ਼ਵਰਦਨ ਆ ਪਿਆਰ ਨਾਲ ਅਸੀਂ ਇਹਨੂੰ ਗੁੱਗੂ ਕਹਿੰਨੇ ਆ ਪਿਛਲੇ ਕੋਈ 6 ਮਹੀਨਿਆਂ ਤੋਂ ਇਹਨੂੰ ਇੱਕ ਛੋਟੀ ਜੀ ਪ੍ਰੋਬਲਮ ਆ ਗਈ ਸੀ ਖਾਂਸੀ ਦੀ ਜਿਹੜੀ ਕਿ ਉਥੂ ਲੱਗਦਾ ਸੀ ਪ੍ਰੋਬਲਮ ਵੱਧ ਗਈ ਉਲਟੀ ਆਉਂਦੀ ਸੀ ਡਾਕਟਰਾਂ ਨੇ ਟੈਸਟ ਲੈ ਕੇ ਦੇ ਦਿੱਤੇ ਥੋੜਾ ਜਿਹਾ ਡਰਾਪ ਆਤਾ ਜਿਹਦੇ ਕਰਕੇ ਸਾਰੀ ਫੈਮਿਲੀ ਜਿਹੜੀ ਡਰ ਗਈ ਉਸ ਤੋਂ ਬਾਅਦ ਆ ਮੇਰੀ ਵਾਈਫ ਨੇ ਜਿਹੜੀ ਇੱਕ ਸੁਖਣ ਕੀਤੀ ਮਹਾਮਈ ਦੇ ਦਰਬਾਰ ਦੇ ਉੱਤੇ ਕਾਲੀ ਦਵਾਰੇ ਬਟਾਲਾ ਦੇ ਵਿੱਚ ਕਿ ਅਸੀਂ ਪੈਦਲ ਆਵਾਂਗੇ ਗੁਰਦਾਸ ਮੰਗਲ ਤੋਂ ਜਦੋਂ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਭੀ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਜਾਣਾ ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਜੇ ਤੁਸੀਂ ਹੁਣ ਸੁੱਖਣ ਕੀਤੀ ਹੈ ਤਾਂ ਆਪਾਂ ਜ਼ਰੂਰ ਜਾਵਾਂਗੇ ਬੇਟੇ ਦੇ ਜਿਵੇਂ ਥੋੜਾ ਥੋੜਾ ਠੀਕ ਹੋਣਾ ਸ਼ੁਰੂ ਹੋ ਗਿਆ ਤੇ ਅਸੀਂ ਜਿਹੜਾ ਵਿਚਾਰ ਬਣਾਉਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਜ਼ਰੂਰ ਜਾਵਾਂਗੇ ਥੋੜੀਆਂ-ਬਹੁਤੀਆਂ ਦਿੱਕਤਾਂ ਨੇ ਪਰ ਅਸੀਂ ਮਾਤਾ ਗਾੜੀ ਮਹਾ ਮਾਈ ਗਾੜੀ ਇੱਕੋ ਹੀ ਅਰਦਾਸ ਕਰਦੇ ਆ ਕਿ ਮਾਤਾ ਰਾਣੀ ਜਲਦ ਤੋਂ ਜਲਦ ਸਾਡੇ ਬੇਟੇ ਨੂੰ ਜਿਹੜਾ ਠੀਕ ਕਰ ਦਵੇ ਸਾਡਾ ਬੱਚਾ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਵੇ ਉਹ ਜਿਹੜੀ ਪੈਦਲ ਯਾਤਰਾ ਮੇਰੀ ਮਿਸੇਸ ਨੇ ਸੁਖੀ ਸੀ ਉਹ ਪੈਦਲ ਯਾਤਰਾ ਅ ਸਵੇਰੇ 8:30 ਵਜੇ ਪਿੰਡ ਗਰਦਾਸ ਨੰਗਲ ਤੋਂ ਸ਼ੁਰੂ ਕਰਕੇ 5:30 ਜਿਹੜਾ ਆ ਸ਼ਾਮ ਦੇ ਮਹਾਮਾਈ ਦੇ ਦਰਬਾਰ ਤੇ ਪਹੁੰਚ ਕੇ ਹਾਜ਼ਰੀ ਲਵਾ ਦਿੱਤੀ ਏ ਮਹਾਮਾਈ ਦੇ ਦਰਸ਼ਨ ਕਰ ਲੈਨੇ ਅਰਦਾਸ ਕਰਕੇ ਬੱਚੇ ਨੂੰ ਮੱਥਾ ਟਿਕਾ ਲਿਆ ਆ ਬਹੁਤ ਵਧੀਆ ਤੇ ਬਹੁਤ ਜ਼ਿਆਦਾ ਸਕੂਨ ਮਿਲਿਆ ਦਰਬਾਰ ਤੇ ਆਣ ਕੇ ਮਹਾਮਾਈ ਗਾੜੀ ਕੋਈ ਅਰਦਾਸ ਆ ਲਾਸਟ ਟਾਈਮ ਕਿ ਬੱਚੇ ਨੂੰ ਬਹੁਤ ਜਲਦ ਜਿਹੜਾ ਆ ਸਿਹਤਯਾਬੀਤ ਕਰੇ ਸਿਹਤਯਾਬੀ ਦਵੇ ਤੇ ਬੱਚਾ ਬਹੁਤ ਜਲਦ ਜਿਹੜਾ ਸਾਡਾ ਠੀਕ ਹੋ ਜਾਵੇ ਤਾਕਿ ਬੱਚੇ ਦੀ ਜਿੰਨੀਆਂ ਵੀ ਤਿਕਤਾ ਪ੍ਰੇਸ਼ਾਨੀਆਂ ਨੇ ਉਹ ਖਤਮ ਹੋ ਜਾਣ ਮਹਾਮਈ ਦੇ ਘਾੜੀ ਪਾਸ ਇਹ ਹੀ ਅਰਦਾਸ ਆ ਤੇ ਅੱਜ ਅਸੀਂ ਪੂਰਾ ਪਰਿਵਾਰ ਜਿਹੜਾ ਆ ਉਧਰੋਂ ਚੱਲ ਕੇ ਮੈਂ ਤੇ ਮੇਰੀ ਮਿਸੇਜ਼ ਮੇਰਾ ਬ੍ਰਦਰ ਤੇ ਮੇਰੀ ਜਿਹੜੀ ਛੋਟੀ ਭਾਬੀ ਉਹ ਬੱਚਿਆਂ ਦੇ ਨਾਲ ਇੱਥੇ ਪਹੁੰਚੇ ਆ ਮਿਸੇਜ਼ ਤਾਂ ਲਗਾਤਾਰ ਜਿਹੜੀ ਇਹ ਪੈਦਲ ਯਾਤਰਾ ਕਰਦੀ ਹੋਈ ਪਹੁੰਚੀ ਪਰ ਅਸੀਂ ਕਿਤੇ ਨਾ ਕਿਤੇ ਜਿਹੜਾ ਬੱਚਿਆਂ ਦੇ ਨਾਲ ਬਦਲਦੇ ਬਦਲਦੇ ਜਿਹੜਾ ਆ ਕਦੀ ਸਕੂਟੀ ਬ੍ਰਦਰ ਚਲਾ ਲੈਂਦਾ ਸੀ ਕਦੀ ਮੈਚ ਲਾ ਲੈਂਦਾ ਸੀ ਤੇ ਥੋੜਾ ਥੋੜਾ ਉਹਦੇ ਨਾਲ ਅਸੀਂ ਸਾਥ ਦਿੰਦੇ ਹੋਏ ਉਹਦੇ ਨਾਲ ਨਾਲ ਰਹੇ ਹਾਂ ਕਿਉਂਕਿ ਰੋਡ ਦੇ ਉੱਤੇ ਸੇਫਟੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ ਜਿਹੜਾ ਮਾਹੌਲ ਬੜਾ ਖਰਾਬ ਆ ਛੱਟਪਟ ਜਿਹੜੇ ਅੱਜ ਕੱਲ ਜਿਹੜੇ ਸਨੈਚਰ ਨੇ ਉਹ ਇਸ ਤਰ੍ਹਾਂ ਦੇ ਕੰਮ ਕਰ ਜਾਂਦੇ ਨੇ ਦਿਲ ਦੇ ਵਿੱਚ ਇੱਕ ਡਰ ਤਬਕਾ ਬਣਿਆ ਰਿਹਾ ਪਰ ਮਹਾਮਾਈ ਨੇ ਬਹੁਤ ਜ਼ਿਆਦਾ ਸਾਦਤਾ ਬਹੁਤ ਜ਼ਿਆਦਾ ਸਰਵਾਦ ਬਣਾ ਕੇ ਰੱਖਿਆ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਪ੍ਰੇਸ਼ਾਨੀ ਨਹੀਂ ਆਈ ਥੋੜੇ ਜੇ ਸਾਲਿਆਂ ਦੀ ਪ੍ਰੋਬਲਮ ਆਈ ਹੈ ਪਰ ਉਹ ਵੀ ਕਿਤੇ ਨਾ ਕਿਤੇ ਜਿਹੜੇ ਆ ਇੱਥੇ ਆਣ ਕੇ ਅਸੀਂ ਭੁੱਲ ਗਏ ਆ ਤੇ ਬਹੁਤ ਵਧੀਆ ਆ ਮਾਂ ਮਾਈ ਗਾੜੀ ਕੋ ਦਵਾ ਆ ਕਿ ਬੱਚਾ ਜਲਦੀ ਨਾਲ ਜਲਦੀ ਠੀਕ ਹੋ ਜੇ ਜੈ ਮਾਂ ਤਾਂ